ਵਾਲਾ ਰਵੀ ਕਾਹਲੋਂ ਮੁਰਦਾਬਾਦ। ਕਿਸਾਨਾਂ ਤੋਂ ਡਰ ਕੇ ਭੱਜਣ ਵਾਲਾ ਰਵੀ ਕਾਹਲੋਂ ਮੁਰਦਾਬਾਦ। ਪਹਿਲਾਂ ਖਜ਼ਾਨੇ ਕੋਟੋਂ ਡਰ ਕੇ ਭੱਜਣ ਵਾਲਾ ਮੁਰਦਾਬਾਦ, ਫਿਰ ਖੈਰੇ ਤੋਂ ਡਰ ਕੇ ਭੱਜਣ ਵਾਲਾ ਮੁਰਦਾਬਾਦ। ਪਹਿਲਾਂ ਖਜ਼ਾਨੇ ਕੋਟੋਂ ਆਪਣਾ ਪ੍ਰੋਗਰਾਮ ਕੈਂਸਲ ਕਰਨ ਵਾਲਾ ਰਵੀ ਕਾਹਲੋਂ ਮੁਰਦਾਬਾਦ।
ਕੁਝ ਦਿਨ ਪਹਿਲਾਂ ਅਕਾਲੀ ਦਲ ਛੱਡ ਭਾਜਪਾ 'ਚ ਸ਼ਾਮਲ ਹੋਏ ਰਵੀਕਰਨ ਸਿੰਘ ਕਾਹਲੋਂ ਦਾ ਹਲਕਾ ਫਤਿਹਗੜ੍ਹ ਚੂੜੀਆਂ ਦੇ ਅਧੀਨ ਪੈਂਦੇ ਪਿੰਡ ਖੈਰਾ ਖੁਰਦ 'ਚ ਕਿਸਾਨਾਂ ਨੇ ਕੀਤਾ ਵਿਰੋਧ। ਪਿੰਡ ਖੈਰਾ ਖੁਰਦ 'ਚ ਰਵੀਕਰਨ ਸਿੰਘ ਕਾਹਲੋਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਭਾਜਪਾ 'ਚ ਸ਼ਾਮਲ ਕਰਵਾਉਣ ਲਈ ਪਹੁੰਚੇ ਸਨ। ਹਲਕਾ ਫਤਿਹਗੜ੍ਹ ਚੂੜੀਆਂ ਦੇ ਅਧੀਨ ਪੈਂਦੇ ਪਿੰਡ ਖੈਰਾ ਖੁਰਦ 'ਚ ਉਸ ਵੇਲੇ ਵੱਡਾ ਹੰਗਾਮਾ ਸ਼ੁਰੂ ਹੋ ਗਿਆ, ਜਦੋਂ ਰਵੀਕਰਨ ਸਿੰਘ ਕਾਹਲੋਂ ਪਿੰਡ ਖੈਰਾ ਖੁਰਦ 'ਚ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਭਾਜਪਾ 'ਚ ਸ਼ਾਮਲ ਕਰਵਾਉਣ ਲਈ ਪਹੁੰਚੇ ਹੋਏ ਸਨ, ਤਾਂ ਅਚਾਨਕ ਭਾਰਤੀ ਕਿਸਾਨ ਯੂਨੀਅਨ ਦੇ ਆਗੂਆਂ ਨੂੰ ਇਸ ਦੀ ਭਿਣਕ ਪੈ ਗਈ ਅਤੇ ਇਸ ਦੌਰਾਨ ਉਹਨਾਂ ਵੱਲੋਂ ਰਵੀਕਰਨ ਸਿੰਘ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਅੱਜ ਜਦ ਰਵੀਕਰਨ ਸਿੰਘ ਕਾਹਲੋਂ ਖੈਰਾ ਖੁਰਦ 'ਚ ਅਕਾਲੀ ਦਲ ਦੇ ਵਰਕਰਾਂ ਨੂੰ ਭਾਜਪਾ 'ਚ ਸ਼ਾਮਲ ਕਰਵਾਉਣ ਪਹੁੰਚੇ ਹੋਏ ਸਨ, ਤਾਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਮੈਂਬਰਾਂ ਨੂੰ ਇਸ ਦਾ ਜਦ ਪਤਾ ਲੱਗਾ ਤਾਂ ਉਹਨਾਂ ਨੇ ਉੱਥੇ ਪਹੁੰਚ ਕੇ ਭਾਜਪਾ ਵਿਰੁੱਧ ਅਤੇ ਰਵੀਕਰਨ ਸਿੰਘ ਕਾਹਲੋਂ ਵਿਰੁੱਧ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ ਅਤੇ ਇਸ ਮੌਕੇ ਵੱਡੀ ਗਿਣਤੀ 'ਚ ਪੁਲਿਸ ਵੀ ਮੌਕੇ ਤੇ ਪਹੁੰਚ ਗਈ ਅਤੇ ਜਦ ਰਵੀਕਰਨ ਸਿੰਘ ਕਾਹਲੋਂ ਵਾਪਸ ਜਾਣ ਲੱਗੇ ਤਾਂ ਕਿਸਾਨ ਆਗੂਆਂ ਨੇ ਉਹਨਾਂ ਦੀ ਗੱਡੀ ਨੂੰ ਘੇਰ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ ਅਤੇ ਉਹਨਾਂ ਦੇ ਕੋਲੋਂ ਸਵਾਲ ਪੁੱਛਣੇ ਚਾਹੇ ਤਾਂ ਪੁਲਿਸ ਦੇ ਸੁਰੱਖਿਆ ਪ੍ਰਬੰਧਾਂ ਹੇਠ ਰਵੀਕਰਨ ਸਿੰਘ ਕਾਹਲੋਂ ਉੱਥੋਂ ਚਲਦੇ ਬਣੇ। ਇਸ ਮੌਕੇ ਗੁਰਜੰਟ ਸਿੰਘ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਆਗੂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਮੀਟਿੰਗ ਪਹਿਲਾਂ ਰਵੀਕਰਨ ਸਿੰਘ ਕਾਹਲੋਂ ਵੱਲੋਂ ਖਜ਼ਾਨੇ ਕੋਰਟ 'ਚ ਰੱਖੀ ਗਈ ਸੀ ਅਤੇ ਜਦ ਕਿਸਾਨਾਂ ਨੂੰ ਪਤਾ ਲੱਗਾ ਤਾਂ ਕਿਸਾਨ ਉੱਥੇ ਇਕੱਠੇ ਹੋ ਗਏ ਅਤੇ ਇਸ ਦੀ ਭਿਣਕ ਰਵੀਕਰਨ ਸਿੰਘ ਕਾਹਲੋਂ ਨੂੰ ਲੱਗੀ ਤਾਂ ਉਹਨਾਂ ਨੇ ਉੱਥੋਂ ਮੀਟਿੰਗ ਕੈਂਸਲ ਕਰ ਖੈਰਾ ਖੁਰਦ 'ਚ ਪਹੁੰਚ ਗਏ, ਜਿੱਥੇ ਕਿਸਾਨਾਂ ਨੂੰ ਪਤਾ ਲੱਗਾ ਤਾਂ ਕਿਸਾਨਾਂ ਨੇ ਉੱਥੇ ਪਹੁੰਚ ਕੇ ਜ਼ਬਰਦਸਤ ਨਾਅਰੇਬਾਜ਼ੀ ਕੀਤੀ ਅਤੇ ਰਵੀਕਰਨ ਸਿੰਘ ਕਾਹਲੋਂ ਦਾ ਵਿਰੋਧ ਕੀਤਾ। ਉਹਨਾਂ ਨੇ ਕਿਹਾ ਕਿ ਕੱਲ੍ਹ ਇੱਕ ਵਾਰ ਫਿਰ ਦਾਦੂਜੋਧ ਵਿੱਚ ਰਵੀਕਰਨ ਸਿੰਘ ਕਾਹਲੋਂ ਦੀ ਕੋਠੀ ਦਾ ਵਿਰੋਧ ਕਰਨਗੇ ਅਤੇ ਭਾਜਪਾ ਆਗੂਆਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਗੇ। ਦਿਖਾਉਂਦੇ ਹਾਂ ਤੁਹਾਨੂੰ ਖਾਸ ਰਿਪੋਰਟ।
ਹਾਂਜੀ ਪ੍ਰਧਾਨ ਜੀ।
ਅੱਜ ਸਾਡਾ ਜਿਹੜਾ ਤੇਰਾਂ ਫਰਵਰੀ ਤੋਂ ਲਗਾਤਾਰ ਜਿਹੜਾ ਮੋਰਚਾ ਚੱਲ ਰਿਹਾ ਵਾ, ਮੋਰਚੇ ਵੱਲੋਂ ਪ੍ਰੋਗਰਾਮ ਆ ਕਿ ਇਲੈਕਸ਼ਨ ਦੇ ਦੋ ਤਿੰਨ ਦਿਨ ਬਾਕੀ ਰਹਿ ਗਏ ਇਹਨਾਂ ਦਾ ਚੋਣ ਪ੍ਰਚਾਰ ਕਰਨ ਦੇ, ਤੇ ਇਲੈਕਸ਼ਨ ਵੱਲੋਂ ਆਪਣੇ ਮੋਰਚੇ ਵੱਲੋਂ ਪ੍ਰੋਗਰਾਮ ਆ ਕਿ ਅਸੀਂ ਭਾਜਪਾ ਦਾ ਪੂਰੇ ਹਿੰਦੁਸਤਾਨ 'ਚ, ਪੰਜਾਬ 'ਚ ਡਟ ਕੇ ਵਿਰੋਧ ਕਰਦੇ ਆ ਤੇ ਬਾਈਕਾਟ ਕਰਦੇ ਆ, ਪਿੰਡਾਂ ਦੇ ਵਿੱਚ ਇਹਨਾਂ ਨੂੰ ਵੜਨ ਨਹੀਂ ਦਿੱਤਾ ਜਾਵੇਗਾ। ਇਸੇ ਤਹਿਤ ਹੀ ਅੱਜ ਸਾਡੇ ਇਲਾਕੇ ਦੇ ਰਵੀਕਰਨ ਸਿੰਘ ਕਾਹਲੋਂ ਜਿਹੜੇ ਉਹ ਭਾਜਪਾ 'ਚ ਨਵੇਂ-ਨਵੇਂ ਗਏ ਨੇ ਤੇ ਉਹਨਾਂ ਨੇ ਅੱਜ ਦੋਹੀਂ ਥਾਈਂ ਪ੍ਰੋਗਰਾਮ ਰੱਖੇ ਸੀ, ਪਿੰਡ ਖਜ਼ਾਨਾ ਕੋਟ ਤੇ ਪਿੰਡ ਖੈਰੇ। ਖਜ਼ਾਨੇ ਕੋਟ ਤੋਂ ਆਪਣਾ ਪ੍ਰੋਗਰਾਮ ਜਿਹੜਾ ਉਹ ਵਾਪਸ ਲੈ ਲਿਆ ਤੇ ਪਿੰਡ ਖੈਰਿਆਂ ਦੇ ਵਿੱਚ ਪ੍ਰੋਗਰਾਮ ਕੀਤਾ ਵਾ ਤੇ ਅਸੀਂ ਡਟ ਕੇ ਵਿਰੋਧ ਕੀਤਾ ਵਾ ਤੇ ਸਾਡੇ ਸਵਾਲਾਂ ਦੇ ਜਵਾਬ ਦੇਣ ਤੋਂ ਰਵੀਕਰਨ ਕਾਹਲੋਂ ਜਿਹੜਾ ਉਹ ਭੱਜ ਗਿਆ ਵਾ। ਇਸ ਕਰਕੇ ਅਸੀਂ ਆਪਣੀ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਕਾਰੀਕਾਰ ਵੱਲੋਂ ਕੱਲ੍ਹ ਨੂੰ ਜਿਹੜਾ ਉੱਤੋਂ ਕਾਲ ਆਈ ਆ ਅਠਾਈ ਤਰੀਕ ਨੂੰ ਪੂਰੇ ਭਾਜਪਾ ਦੇ ਜਿਹੜੇ ਕੈਂਡੀਡੇਟ, ਵਿਧਾਇਕ ਜਾਂ ਏਰੀਆ ਇੰਚਾਰਜ ਨੇ, ਉਹਨਾਂ ਦੇ ਘਰ ਘੇਰਨੇ ਆ। ਅਸੀਂ ਕੱਲ੍ਹ ਨੂੰ ਆਪਣੇ ਦਾਦੂ ਜੋਧ ਰਵੀਕਰਨ ਸਿੰਘ ਦਾ ਕਾਹਲੋਂ ਘੇਰਾ ਦਾ ਘਰ ਘੇਰਾਂਗੇ ਤੇ ਨਾਲ ਹੀ ਅਸੀਂ ਐਲਾਨ ਕਰਦੇ ਆ ਕਿ ਅਸੀਂ ਜਿਹੜਾ ਬਾਈਕਾਟ ਕੀਤਾ ਹੋਇਆ ਇਲੈਕਸ਼ਨ ਦਾ ਤੇ ਭਾਜਪਾ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ ਜਾਊਗਾ ਤੇ ਦੂਸਰੀਆਂ ਜਿਹੜੀਆਂ ਪਾਰਟੀਆਂ ਨੇ ਉਹਨਾਂ ਨੂੰ ਸੱਥਾਂ 'ਚ ਖਿਲਾਰ ਕੇ ਸਵਾਲ ਪੁੱਛਾਂਗੇ ਕਿ ਤੁਸੀਂ ਸੱਤਰ ਸਾਲ 'ਚ ਕੀ ਕੀਤਾ ਵਾ ਜਾਂ ਤੁਸੀਂ ਜਿਹੜਾ ਮੋਰਚਾ ਲੱਗਾ ਵਾ ਉਹਦਾ ਕੀ ਕਰੋਗੇ। ਇਸ ਕਰਕੇ ਅਸੀਂ ਸਾਰੇ ਡਟ ਕੇ ਵਿਰੋਧ ਕਰਦੇ ਹਾਂ। ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਜਿੰਦਾਬਾਦ। ਕਿਸਾਨਾਂ ਦੀ ਕਾਤਲ ਭਾਜਪਾ ਸਰਕਾਰ ਮੁਰਦਾਬਾਦ। ਭਾਜਪਾ ਸਰਕਾਰ ਨੂੰ ਪਿੰਡਾਂ 'ਚ ਨਹੀਂ ਵੜਨ ਦਿਆਂਗੇ। ਭਾਜਪਾ ਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦਿਆਂਗੇ। ਕਿਸਾਨਾਂ ਦੀ ਕਾਤਲ ਭਾਜਪਾ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀ ਕਾਤਲ ਭਾਜਪਾ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਰਵੀਕਰਨ ਸਿੰਘ ਕਾਹਲੋਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੇ ਜਵਾਬ ਦੇਣ ਤੋਂ ਡਰ ਕੇ ਭੱਜਣ ਵਾਲਾ ਰਵੀਕਰਨ ਸਿੰਘ ਕਾਹਲੋਂ ਮੁਰਦਾਬਾਦ।
ਮੁਰਦਾਬਾਦ, ਸੱਦਣ ਵਾਲੇ ਮੁਰਦਾਬਾਦ, ਮੁਰਦਾਬਾਦ।
ਭਾਜੀ, ਜਿਹੜੇ ਪਿੰਡਾਂ ਚ ਆਉਂਦਾ ਵਾ ਨਾ।